ਸਾਡੀ ਖੁਸ਼ਕਿਸਮਤੀ ਆ ਕਿ ਅਸੀਂ ਪੰਜਾਬ ਵਰਗੀ ਧਰਤੀ ਵਿੱਚ ਜਨਮ ਲਿਆ। ਜ਼ਮੀਨ ਅੱਜ ਦੀ ਅਤੇ ਭਵਿੱਖ ਦੀ ਸਭ ਤੋਂ ਮਹਿੰਗੀ ਚੀਜ਼ ਹੋਵੇਗੀ। ਪੰਜਾਬ ਵਿੱਚ ਸਾਨੂੰ ਕੰਕਰੀਟ ਦੇ ਮਹਿਲਾਂ ਦੀ ਲੋੜ ਨਹੀਂ, ਸਾਨੂੰ ਖੇਤੀ ਵਾਲੀ ਧਰਤੀ ਦੀ ਲੋੜ ਆ, ਸਾਨੂੰ ਉਪਜਾਊ ਧਰਤੀ ਦੀ ਲੋੜ। ਕਿਸਾਨੀ ਕਰਨ ਲਈ ਜ਼ਮੀਨ ਦੀ ਲੋੜ ਆ, ਨਾ ਕਿ ਕੰਕਰੀਟ ਦੇ ਮਹਿਲਾਂ ਦੀ। ਸਾਡੀ ਪੰਜਾਬ ਦੀ ਇਸ ਜ਼ਰਖੇਜ਼ ਧਰਤੀ ਨੂੰ ਪੱਥਰ ਦੇ ਜਾਂ ਕੰਕਰੀਟ ਦੇ ਜੰਗਲਾਂ ਵਿੱਚ ਨਾ ਤਬਦੀਲ ਕਰੋ। ਇਹ ਉਪਜਾਊ ਧਰਤੀ ਨੂੰ ਉਪਜਾਊ ਧਰਤੀ ਹੀ ਰਹਿਣ ਦਿਓ। ਕਲਾਈਮੇਟ ਚੇਂਜ ਹੋ ਰਿਹਾ, ਦੁਨੀਆ ਦਾ ਤਾਪਮਾਨ ਵੱਧ ਰਿਹਾ, ਗਲੇਸ਼ੀਅਰ ਪਿਘਲ ਰਹੇ ਨੇ, ਸਮੁੰਦਰ ਦਾ ਪੱਧਰ ਹਰ ਸਾਲ ਵੱਧਦਾ ਜਾ ਰਿਹਾ। ਅੱਜ ਸਾਰੇ ਮੁਲਕ ਜ਼ਮੀਨ ਪਿੱਛੇ ਲੜ ਰਹੇ ਆ। ਕੰਕਰੀਟ ਦੇ ਮਹਿਲਾਂ ਦੀ ਜ਼ਰੂਰਤ ਨਹੀਂ। ਅਸੀਂ ਆਪਣੀ ਜ਼ਮੀਨ ਨੂੰ ਬੰਜਰ ਨਾ ਬਣਾਈਏ, ਸਾਨੂੰ ਖੇਤੀ ਕਰਨ ਵਾਲੀ ਧਰਤੀ ਦੀ ਲੋੜ। ਜ਼ਮੀਨ ਪਿੱਛੇ ਲੜ ਰਹੇ ਆ, ਜੇ ਕੱਲ੍ਹ ਨੂੰ ਉਹ ਖਾਣੇ ਪਿੱਛੇ ਲੜਨ ਲੱਗ ਜਾਣ ਤਾਂ ਕਿਹੋ ਜਿਹੀਆਂ ਜੰਗਾਂ ਹੋਣਗੀਆਂ।